ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D T V CHANDIGARH ਤੇ ਇਸ ਸਮੇਂ ਅਸੀਂ ਖੜੇ ਹਾਂ ਮੋਹਾਲੀ ਦੇ ਪਿੰਡ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਜਿੱਥੇ ਬੱਚੀ ਪੂਰਵੀ ਸ਼ਰਮਾ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ ਏਸ਼ੀਆ ਅ, ਰੈਸਲਿੰਗ ਚੈਂਪੀਅਨਸ਼ਿਪ ਦੇ ਵਿੱਚ, ਜੋ ਕਜ਼ਾਕਿਸਤਾਨ ਦੇ ਵਿੱਚ ਹੋ ਰਹੀ ਸੀ, ਤੇ ਉੱਥੇ ਤਕਰੀਬਨ ਪੰਜ ਪਲੇਅਰਾਂ ਨੂੰ ਅ, ਅੱਠ ਜ਼ੀਰੋ ਤੇ ਦਸ ਜ਼ੀਰੋ ਦੇ ਨਾਲ ਹਰਾ ਕੇ ਇਸ ਬੱਚੀ ਨੇ ਗੋਲਡ ਮੈਡਲ ਹਾਸਲ ਕੀਤਾ ਹੈ। ਤੇ ਹੁਣ ਉਹਨਾਂ ਦੀ ਵਾਪਸੀ ਹੋਈ ਹੈ ਭਾਰਤ, ਤੇ ਉਹਨਾਂ ਨੂੰ ਬੜੇ ਚਾਅ ਤੇ ਢੋਲ ਧਮਾਕਿਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਤੇ ਪੂਰੇ ਇੱਕ ਖਚਾ ਖਚ ਭਰਿਆ ਹੋਇਆ ਉਹਨਾਂ ਦਾ ਖੇਡ ਦਾ ਮੈਦਾਨ। ਆਓ ਤੁਹਾਨੂੰ ਅਸੀਂ ਇਸ ਸਮੇਂ ਦੀਆਂ, ਇਸ ਖੁਸ਼ੀ ਦੇ ਸਮੇਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਪੂਰਵੀ ਸ਼ਰਮਾ ਬੱਚੀ ਆਪਣੀ ਗੋਲਡ ਲੈ ਕੇ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਮੁੱਲਾਂਪੁਰ ਉਹਦੇ ਤਾਇਆ ਜੀ ਲੱਗਦਾ ਜੀ ਮੈਂ, ਰਵੀ ਸ਼ਰਮਾ।
ਜੀ।
ਮਤਲਬ ਸਾਨੂੰ ਪੂਰਾ ਮਤਲਬ ਬਾਗੋ ਬਾਗ ਕਹਿ ਨਹੀਂ ਸਕਦੇ ਉਹ ਸ਼ਬਦ ਕਿ ਜਿਹੜੀ ਅਸੀਂ ਤੀਹ ਸਾਲ ਤੋਂ ਤਪੱਸਿਆ ਸਾਰਿਆਂ ਵਾਸਤੇ ਅਸੀਂ ਤਾਂ ਵੈਸੇ ਕਰ ਰਹੇ ਹਾਂ, ਜਿੰਨੇ ਵੀ ਅਖਾੜੇ 'ਚ ਬੱਚੇ ਆਉਂਦੇ ਆ, ਪਰ ਜਿਹੜੀ ਅਮ, ਪੂਰਵੀ ਸ਼ਰਮਾ ਨੇ ਪੂਰੀ ਮਿਹਨਤ ਤੇ ਲਗਨ ਨਾਲ ਮਤਲਬ ਪਿੰਡ ਦਾ, ਸਾ- ਆਪਣੇ ਪੰਜਾਬ ਦਾ, ਅਖਾੜੇ ਦਾ ਤੇ ਦੇਸ਼ ਦਾ ਜਿਹੜਾ ਨਾਮ ਰੋਸ਼ਨ ਕੀਤਾ ਹੈ ਜੀ, ਉਹਨੂੰ ਦੇਖਦੇ ਹੋਏ ਅਸੀਂ ਹੋਰ ਇਹੀ ਜਿਹੇ ਬੱਚੇ ਜਿਹੜੇ ਪੂਰਵੀ ਦੀ ਤਰ੍ਹਾਂ ਪ੍ਰੈਕਟਿਸ ਕਰ ਰਹੇ ਨੇ, ਉਹ ਵੀ ਆਉਣ ਵਾਲੇ ਟਾਈਮ 'ਚ ਮਤਲਬ ਆਪਣੇ ਮਾਪਿਆਂ ਦਾ, ਪਿੰਡ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕਰਕੇ ਜੀ ਝੋਲੀ 'ਚ ਪਾਉਂਗੇ ਮੈਡਲ।
ਜੀ ਜੀ
ਹੁਣ ਅੱਠ ਤਰੀਕ ਨੂੰ ਫਿਰ ਜਸਪੂਰਨ ਕਿਰਗਿਸਤਾਨ ਚੱਲਿਆ ਜੀ। ਸਾਨੂੰ ਆਸ ਹੈ ਇਸ ਵਾਰ ਗੋਲਡ ਮਤਲਬ ਝੋਲੀ 'ਚ ਅਸੀਂ ਫਿਰ ਦੁਬਾਰਾ ਪੰਜਾਬ ਨੂੰ ਉਹਦੀ ਝੋਲੀ 'ਚ ਪਾਵਾਂਗੇ ਜੀ।
ਜੀ। ਅ, ਕਿੰਨੇ ਦੇਸ਼ ਸੀਗੇ ਉੱਥੇ ਪਾਰਟਿਸਿਪੇਟ ਕਰੀ ਇਹਨਾਂ ਨੇ?
ਸਰ, ਏਸ਼ੀਆ ਸੀ, ਏਸ਼ੀਆ ਦੇ ਜਿੰਨੇ ਵੀ ਦੇਸ਼ ਆਉਂਦੇ ਆ, ਅ, ਇਹਦੀ ਪੂਰਬੀ ਦੀ ਪੰਜ ਕੰਮ- ਅ, ਕੰਟਰੀਆਂ ਨਾਲ ਫਾਈਟ ਹੋਈ ਹੈ: ਜਾਪਾਨ, ਚਾਈਨਾ, ਕਿਰਗਿਸਤਾਨ, ਮੰਗੋਲੀਆ ਤੇ ਕੋਰੀਆ ਜੀ।
ਜੀ।
ਇਹਨਾਂ ਨਾਲ ਫਾਈਟ ਹੋਣ ਤੋਂ ਬਾਅਦ ਸਾਰਿਆਂ ਨੂੰ ਇਹਨੇ ਅੱਠ ਜ਼ੀਰੋ, ਦਸ ਜ਼ੀਰੋ, ਗਿਆਰਾਂ ਜ਼ੀਰੋ ਨਾਲ ਹਰਾ ਕੇ ਜੀ ਮਤਲਬ ਪੂਰਾ ਫਾਈਨਲ 'ਚ ਵੀ ਮਤਲਬ ਇਹਨੇ ਗਿਆਰਾਂ ਜ਼ੀਰੋ ਤੋਂ ਜਿੱਤ ਕੇ ਜਾਪਾਨ ਦੀ ਕੁੜੀ ਨੂੰ ਹਰਾ ਕੇ ਜੀ ਮੈਡਲ ਪ੍ਰਾਪਤ ਕਰਿਆ ਜੀ।
ਜੀ ਜੀ ਫਾਈਨਲ ਵਿੱਚ ਗਈ।
ਤੇ ਸਾਨੂੰ ਪੂਰਾ ਮਤਲਬ ਮਾਣ ਹੈ ਕਿ ਜੀ ਸਾਡੀ ਕੁੜੀ ਨੇ ਤੇ ਸਾਡਾ ਤਾਜ ਉੱਚਾ ਕਰਿਆ। ਇਸ ਤਰ੍ਹਾਂ ਹੀ ਬਾਕੀ ਹੋਰ ਵੀ ਜਿੰਨੇ ਬੱਚੇ ਆਉਂਦੇ ਆ, ਅਸੀਂ ਚਾਹੁੰਦੇ ਹਾਂ ਉਹ ਵੀ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਤੇ ਅਖਾੜੇ ਦਾ। ਤੇ ਇਹੀ ਜਿਹੀ ਮਤਲਬ ਅਖਾੜਿਆਂ ਦੀ ਬ੍ਰਾਂਚਾਂ ਅਸੀਂ, ਅੱਜ ਸਾਨੂੰ ਡੇਰਾਬੱਸੀ ਦੇ ਸਰਪੰਚ ਦਾ ਫੋਨ ਆਇਆ ਜੀ, ਨਾਲੇ ਪਿੰਡ ਹੈ ਜੀ, ਕਿ ਸਾਡੇ ਪਿੰਡ ਵੀ ਤੁਸੀਂ ਇੱਕ ਛੋਟੀ ਜਿਹੀ ਬ੍ਰਾਂਚ ਖੋਲ੍ਹੋ ਜੀ।
ਜੀ। ਜੀ।
ਤੇ ਥੋੜ੍ਹੇ ਦਿਨਾਂ 'ਚ ਉਹ ਵੀ ਤੁਹਾਨੂੰ ਬੁਲਾ ਕੇ ਜੀ ਉੱਥੇ ਅਸੀਂ ਅ, ਪਿੰਡ ਤੋਂ ਮਤਲਬ ਅ, ਇਸ ਤਰ੍ਹਾਂ ਦੀ ਬ੍ਰਾਂਚਾਂ ਅਸੀਂ ਚਾਹੁੰਦੇ ਹਾਂ ਕਿ ਜੀ ਛੋਟੇ ਬੱਚਿਆਂ ਦੀ ਅਸੀਂ ਹੋਰ ਮੁੱਲਾਂਪੁਰ ਅਖਾੜੇ ਦੀ ਤਰ੍ਹਾਂ ਇਸ ਤਰ੍ਹਾਂ ਹੀ ਬ੍ਰਾਂਚਾਂ ਅਸੀਂ ਹੋਰ ਖੋਲ੍ਹਣ ਜੀ, ਜਿਹੜੇ ਬੱਚਿਆਂ ਨੂੰ ਅਸੀਂ, ਕਿਉਂਕਿ ਕਈ ਬੱਚੇ ਇੰਨੀ ਦੂਰ ਆ ਨਹੀਂ ਸਕਦੇ ਜੀ, ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ, ਕਈ ਜਿਹੜੇ ਸਾਡੇ ਲਿੰਕ 'ਚ ਹੈਗੇ ਆ, ਕਿ ਅਸੀਂ ਇਹੀ ਬ੍ਰਾਂਚ ਸੇਮ ਤੁਹਾਡੇ ਪਿੰਡ 'ਚ ਖੋਲ੍ਹ ਦਾਂਗੇ, ਅਸੀਂ ਹੀ ਟ੍ਰੇਨਿੰਗ ਦੇ ਕੇ ਮਤਲਬ ਬੱਚਿਆਂ ਨੂੰ ਸਿਖਾਉਂਗੇ ਜੀ।
ਹੋਰ ਜੀ। ਅ, ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕੋਈ ਮੈਸੇਜ ਆਇਆ?
ਬਸ ਸਰ, ਅਸੀਂ ਤਾਂ ਇਹੀ ਕਹਿੰਦੇ ਕਿ ਇਹ ਜਿਹੜੀ ਕੰਪੀਟੀਸ਼ਨ ਭਾਰਤ ਸਰਕਾਰ ਕੋਲ ਵੀ ਲੈ ਕੇ ਗਏ ਆ, ਲੜਾਇਆ ਹੈ, ਇੰਨਾ ਹੀ ਬਹੁਤ ਸ਼ੁਕਰੀਆ ਜੀ।
ਜੀ ਜੀ
ਬਾਕੀ ਅਸੀਂ ਜਿਹੜਾ ਮਿਹਨਤ ਕਰਾ ਕੇ ਉਹ ਸਾਡੇ ਸਾਡੇ ਬੱਚਿਆਂ ਨੂੰ ਲੈ ਜਾਂਦੇ ਆ, ਬਸ ਅਸੀਂ ਇੰਨਾ ਹੀ ਸ਼ੁਕਰਗੁਜ਼ਾਰ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦਾ ਕਿ ਜਿਹੜੇ ਇਹ ਸਰਕਾਰੀ ਕੰਪੀਟੀਸ਼ਨ ਚੱਲਦੇ ਨੇ ਤੇ ਉਹਨਾਂ ਨੂੰ ਚਲਾਈ ਰੱਖਣ। ਅਸੀਂ ਜਿਹੜੇ ਸੇਵਾਦਾਰ ਮਿਹਨਤਾਂ ਲੱਗੇ ਹੋਏ ਆ ਕਰਨ ਕਰਵਾ ਕੇ ਬੱਚਿਆਂ ਨੂੰ ਅੱਗੇ ਮਤਲਬ ਖੇਡਾਂ ਵੱਲ ਧਿਆਨ ਉਹਨਾਂ ਦਾ ਹੋਰ ਵੱਧ ਤੋਂ ਵੱਧ ਲਵਾਈਏ ਜੀ।
ਅ, ਸਰਕਾਰੀ ਕਿਸੇ ਲੀਡਰ ਦਾ ਕੋਈ ਮੈਸੇਜ ਆਇਆ ਵਧਾਈ ਦਾ, ਕੋਈ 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 ਗੱਲਬਾਤ ਉਹਨਾਂ ਨੇ ਕੀਤੀ ਹੈ ਕੋਈ ਅਖਾੜੇ ਬਾਰੇ?
ਨਹੀਂ, ਹਜੇ ਤੱਕ ਤਾਂ ਸਰ ਦੇਖੋ, ਜਿਹੜੀ ਸਾਡੀ ਪੰਚਾਇਤ ਹੈ ਜੀ, ਸਰਪੰਚ ਸਾਹਿਬ ਆ ਕੇ, ਜਿਹੜੀ ਪੂਰੀ ਪੰਚਾਇਤ ਆ ਕੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਦੇ ਕੇ ਗਏ ਨੇ ਤੇ ਸਾਨੂੰ ਦੇਖੋ ਉਹਨਾਂ ਨੇ ਇਹ ਜਗ੍ਹਾ ਦਿੱਤੀ ਹੈ ਪੰਚਾਇਤ ਨੇ, ਤੇ ਸਾਨੂੰ ਉਹਨਾਂ ਦਾ ਹੀ ਮਾਣ ਹੈ ਕਿ ਅੱਜ ਪੰਚਾਇਤ ਦੇ ਸਾਰੇ ਸਰਪੰਚ ਸਾਹਿਬ, ਜਿੰਨੇ ਵੀ ਪੰਚ ਸੀ, ਸਾਰੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਨੇ ਤੇ ਅੱਗੇ ਨੂੰ ਹੋਰ ਵੀ ਸਾਡੇ ਵਾਸਤੇ ਹੌਸਲਾ ਅਫਜ਼ਾਈ ਕਰਕੇ ਗਏ ਨੇ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਨੇ ਜੀ।
ਜੀ ਜੀ ਤੇ ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਆਉਣਾ ਚਾਹੁੰਦੇ ਨੇ ਸਾਡੇ ਅਖਾੜੇ 'ਚ?
ਸਰ, ਇਹੀ ਚਾਹੁੰਦੇ ਕਿ ਜੀ ਅਸੀਂ ਜਿਹੜੀ ਮਿਹਨਤ ਹੈਗੀ ਆ, ਉਹ ਬਾਹਰ ਦੇ ਸਾਡੇ ਕੋਲ ਇੰਟਰਨੈਸ਼ਨਲ ਕੋਚ ਨੇ ਤੇ ਜਿੰਨੇ ਵੀ ਵੱਧ ਤੋਂ ਵੱਧ ਮੁਹੱਈਆ ਬੱਚੇ ਨੂੰ ਟ੍ਰੇਨਿੰਗ ਜਿਹੜੀ ਹੈਗੀ ਹੈ, ਉਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੀ ਆਪਾਂ ਸਿਖਲਾਈ ਕਰਾਉਂਦੇ ਨੇ ਕਿ ਬੱਚੇ ਨੂੰ ਸਟਾਰਟਿੰਗ ਹੀ ਜਿਹੜੀ ਹੈਗੀ ਆ, ਉਹ ਮਤਲਬ ਏ ਕਲਾਸ ਬੱਚੇ ਨੂੰ ਟ੍ਰੇਨਿੰਗ ਹੋਵੇ ਜੀ। ਇਸੀ ਕਰਕੇ ਜਿਹੜਾ ਬੱਚਾ ਦਸ ਸਾਲ ਲੱਗਦਾ ਹੈ ਟ੍ਰੇਨਿੰਗ ਲੈਣ ਨੂੰ, ਅਸੀਂ ਉਹਨੂੰ ਦੋ ਸਾਲ ਚ ਕੰਪਲੀਟ ਕਰ ਦਿੰਦੇ ਹਾਂ ਜੀ। ਜੀ।
ਸੋ ਰਵੀ, ਜਿਸ ਤਰ੍ਹਾਂ ਸਾਡੀ ਬੱਚੀ ਗੋਲਡ ਮੈਡਲ ਲੈ ਕੇ ਆਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹਨੂੰ ਦੇਖ ਕੇ ਹੋਰ ਬੱਚੇ ਹੋਰ ਪ੍ਰੇਰਿਤ ਹੋਣਗੇ ਇਸ ਚੀਜ਼ ਦੇ ਨਾਲ?
ਹਾਂਜੀ ਹਾਂਜੀ ਹੁਣ ਅਸੀਂ ਥੋੜੇ ਦਿਨ ਪਹਿਲਾਂ ਵੀ ਸਾਡਾ ਪ੍ਰੋਗਰਾਮ ਸੀ, ਤੁਸੀਂ ਸਾਰੇ ਪੱਤਰਕਾਰ ਭਾਈਚਾਰੇ ਆਏ ਸੀ, ਉਸ ਟਾਈਮ ਇਹ ਨੈਸ਼ਨਲ ਚ ਗੋਲਡ ਲੈ ਕੇ ਆਈ ਸੀ ਜੀ। ਹੁਣ ਉਹੀ ਆਪਾਂ ਦਸ ਦਿਨ ਬਾਅਦ, ਸਾਰੇ ਤੁਸੀਂ ਭਰਾ ਸਾਰੇ ਖੜੇ ਹੋ, ਦਸ ਦਿਨ ਬਾਅਦ ਏਸ਼ੀਆ 'ਚ ਗੋਲਡ ਲੈ ਕੇ ਆਈ ਹੈ। ਅਸੀਂ ਚਾਹੁੰਦੇ ਕਿ ਜੀ ਸਾਡੀ ਬਿਟੀਆ ਓਲੰਪਿਕ 'ਚ ਗੋਲਡ ਮੈਡਲ ਲਿਆ ਕੇ ਦੇਸ਼ ਦੀ ਝੋਲੀ 'ਚ ਪਾਵੇ, ਜਿਹੜਾ ਇਹ ਅਖਾੜਾ ਹੋਰ ਪਿੰਡ ਜਿਹੜਾ ਹੈਗਾ ਇਹ ਪੂਰੇ ਓਲੰਪਿਕ ਲੈਵਲ ਤੱਕ ਮੁੱਲਾਂਪੁਰ ਦਾ ਨਾਮ ਹੋਵੇ ਜੀ।
ਧੰਨਵਾਦ।
ਤੇ ਗੋਲਡ ਮੈਡਲ ਲੈ ਕੇ ਆਏ, ਝੋਲੀ ਦੇ ਵਿੱਚ ਪਾਇਆ ਹੈ, ਮਾਣ ਮਹਿਸੂਸ ਹੋ ਰਿਹਾ ਹੈ, ਕਿੱਦਾਂ ਦੀ ਖੁਸ਼ੀ ਮਹਿਸੂਸ?
ਬਹੁਤ ਖੁਸ਼ੀ ਹੋਈ ਜੀ। ਪਰਮਾਤਮਾ ਦੀ ਮਿਹਰਬਾਨੀ ਹੈ, ਸ਼ਿਵ ਭੋਲੇ ਦੀ, ਉਹੀ ਹੈ ਕਰਨ ਕਰਾਵਨਹਾਰ ਜੋ ਵੀ ਹੈ, ਉਸਨੇ ਮਨੋਕਾਮਨਾ ਪੂਰੀ ਕਰਤੀ ਮੇਰੀ।
ਮੈਂ ਜਿਸ ਜਿਸ ਤਰ੍ਹਾਂ ਸੋਚਿਆ ਸੀ ਉਸੇ ਤਰ੍ਹਾਂ ਹੋ ਰਿਹਾ ਹੈ?
ਉਸੇ ਤਰ੍ਹਾਂ ਹੀ ਹੋ ਰਿਹਾ, ਜਿਸ ਤਰ੍ਹਾਂ ਸੰਕਲਪ ਹੋ ਰਿਹਾ, ਸੰਕਲਪ ਪੂਰੇ ਹੋ ਰਹੇ ਨੇ।
ਲੱਗਦਾ ਮਿਹਨਤ ਨੂੰ ਫਲ ਲੱਗ ਰਿਹਾ ਕਿਉਂਕਿ ਇਹਦੇ ਬੜੀ।
ਹਾਂ, ਬਹੁਤ ਜ਼ਿਆਦਾ ਜੀ। ਮਾਂ ਦੀ ਵੀ ਮਿਹਨਤ ਪੱਲੇ ਪੈ ਗਈ, ਸਾਰੇ ਪਰਿਵਾਰ ਦੀ ਮਿਹਨਤ ਪੱਲੇ ਪੈ ਗਈ।
ਅੱਛਾ, ਇਸ ਤਰ੍ਹਾਂ ਗੋਲਡ ਮੈਡਲ ਲੈ ਕੇ ਆਈ ਹੈ, ਤੁਹਾਡਾ ਜਿਹੜਾ ਸਿਰ ਮਾਣ ਦੇ ਨਾਲ ਉੱਚਾ ਹੋ ਗਿਆ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਬਸ ਇਹੀ ਕਹਿਣਾ ਚਾਹੁੰਦੀ ਹਾਂ, ਪਹਿਲਾਂ ਤਾਂ ਸਾਰਿਆਂ ਨੂੰ ਨਮਸਕਾਰ ਜੀ, ਸਤਿ ਸ੍ਰੀ ਅਕਾਲ। ਆਪਣੇ ਬੱਚਿਆਂ ਨੂੰ ਸਾਰੇ ਸਪੋਰਟਸ 'ਚ ਪਾਓ। ਦੇਖੋ ਹੈਂ, ਸਾਡੇ ਪਾਪਾ ਦਾ ਓਲੰਪਿਕ ਦਾ ਟੀਚਾ ਤਾਂ ਉਸ ਕਰਕੇ ਅਸੀਂ ਪੂਰਾ ਕਰਨੇ ਨੂੰ ਲੱਗੇ ਹੋਏ ਹਾਂ। ਬਾਕੀ ਇੱਕ ਆਪਣਾ ਜਸਪੂਰਨ ਹੈ, ਪੂਰਬੀ, ਹੋਰ ਸਾਰੇ ਬੱਚੇ ਦੇਖ ਕੇ ਗੋਲਡ ਮੈਡਲ ਜਿੱਤੂਗੇ, ਸਾਡਾ ਓਲੰਪਿਕ ਦਾ ਟੀਚਾ ਹੈ ਜੀ। ਬਾਕੀ ਚਲੋ ਬੱਚੇ ਨਸ਼ਿਆਂ ਤੋਂ ਬਚੇ ਰਹਿੰਦੇ, ਜਿਹੜੇ ਸਪੋਰਟਸ ਵਾਲੇ ਹੁੰਦੇ ਨੇ ਉਹ ਆਪਣੇ ਮਾਂ-ਬਾਪ ਦੀ ਵੀ ਕਦਰ ਬਹੁਤ ਕਰਦੇ ਆ ਜੀ। ਇੱਕ ਨਸ਼ੇ ਪੱਤੇ ਤੋਂ ਬਚੇ ਰਹਿੰਦੇ ਆ ਜੀ। ਕੰਮ ਕਾਰ ਤਾਂ ਬਾਕੀ ਸਾਰਾ ਕਿਸਮਤ ਦਾ ਜੀ।
ਘਰ ਦੇ ਵਿੱਚ ਕਿੱਦਾਂ ਦੀ ਜਿਹੜੀ ਮਿਹਨਤ ਕਰਨੀ ਪੈਂਦੀ ਹੈ ਇਸ ਦੇ ਲਈ ਜ਼ਿੰਦਗੀ ਦੇ ਲਈ?
ਹਾਂ, ਬਸ ਵੀਰ ਜੀ, ਉਹਦਾ ਹੁਣ ਜਿਵੇਂ ਸਵੇਰੇ ਭਲਵਾਨੀ ਦੀ ਡਾਈਟ, ਟ੍ਰੇਨਿੰਗ ਟਾਈਮ ਨਾਲ, ਬ- ਭਲਵਾਨਾਂ ਲਈ ਸੋਣਾ, ਬਸ ਤਿੰਨੇ ਕੰਮ ਹੈ ਜ਼ਰੂਰੀ, ਹੋਰ ਤਾਂ ਮ, ਕੋਈ ਟੈਨਸ਼ਨ ਨਹੀਂ ਭਲਵਾਨਾਂ ਨੂੰ ਜੀ। ਤਿੰਨ ਕੰਮ ਹੈ ਜ਼ਰੂਰੀ ਹੈ, ਇੱਕ ਸੋਣਾ, ਖਾਣਾ ਔਰ ਪ੍ਰੈਕਟਿਸ, ਮਿਹਨਤ, ਬਸ ਉਸੀ ਤੇ ਅਸੀਂ ਤਾਂ ਫੋਕਸ ਕਰਦੇ ਹਾਂ ਜੀ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਆਹੀ ਹੈ ਜੀ, ਹੋਰ ਬੱਚਿਆਂ ਨੂੰ ਵੀ ਚਲੋ ਆਪਣੇ ਪਿੰਡ ਮਾ ਅਖਾੜਾ ਹੈ, ਨਹੀਂ ਤਾਂ ਲੋਕ ਦੂਰ ਦੂਰ ਜਾਂਦੇ ਆ। ਉਰੇ ਆਓ ਸਾਰੇ, ਹੈ ਨਾ, ਬੱਚਿਆਂ ਨੂੰ ਭੇਜੋ। ਮਾਂ ਬਾਪ ਨਹੀਂ ਆ ਸਕਦੇ, ਕੋਈ ਗੱਲ ਨਹੀਂ, ਅਸੀਂ ਬੈਠੇ ਹਾਂ, ਦੋਨੋਂ ਹਸਬੈਂਡ ਵਾਈਫ ਅਸੀਂ ਵੀ ਹੁੰਦੇ ਆ। ਕੁੜੀਆਂ ਵੀ ਆਉਂਗੀਆਂ ਤਾਂ ਵੀ ਕੋਈ ਚਿੰਤਾ ਨਹੀਂ। ਵੈਸੇ ਤਾਂ ਮੁੰਡਿਆਂ ਦੀ ਆਪਣੀ ਅਕੈਡਮੀ ਮੁੰਡਿਆਂ ਦੀ ਹੈ ਜੀ, ਅਸੀਂ ਆਪਣੀ ਕੁੜੀ ਕਰਕੇ ਮਤਲਬ ਪੰਜ ਸੱਤ ਲੋਕਲ ਕੁੜੀਆਂ ਰੱਖੀਆਂ ਹੋਈਆਂ ਜੀ। ਸਾਰੀ ਦੇਖ ਰੇਖ ਨੂੰ ਮਤਲਬ ਮੈਂ ਹੈਗੀ ਹੈ, ਉਹ ਸਮਰਾਲੇ ਤੋਂ ਦੀਦੀ ਇੱਕ ਰਹਿੰਦੇ, ਉਹ ਉਹਨਾਂ ਦੀ ਬੇਟੀ ਵੀ ਕਰਦੀ, ਉਹ ਵੀ ਹੈ। ਮਤਲਬ ਜਸਪੁਰ ਦੇ ਪੰਜ ਸੱਤ ਜਨਾਨੀਆਂ ਸੀ ਹੈਗੀਆਂ ਕੁੜੀਆਂ, ਪਰ ਕੋਈ ਆਂਚ ਨਹੀਂ ਜੀ। ਜਿਵੇਂ ਅੱਜ ਕੱਲ੍ਹ ਦਾ ਜ਼ਮਾਨਾ ਖਰਾਬ ਹੈ, ਤਾਂ ਕੁੜੀਆਂ ਨੂੰ ਅਸੀਂ ਲੋਕਾਂ ਨੂੰ ਦਿਖਾਉਂਗੇ ਜੀ, ਅਸੀਂ ਮੁੰਡਿਆਂ ਤੋਂ ਉੱਪਰ ਹੈ ਜੀ ਕੁੜੀਆਂ ਸਾਡੀਆਂ।
ਸੋ ਪੂਰਵੀ ਸ਼ਰਮਾ ਆਪਣੇ ਮੁੱਲਾਂਪੁਰ ਦਾ ਹੀ ਨਹੀਂ, ਪੂਰੇ ਹਿੰਦੁਸਤਾਨ ਦਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰਕੇ ਆਈ ਹੈ।
ਹਾਂਜੀ। ਹਾਂਜੀ।
ਸੋ ਕਿੰਨਾ ਫਖਰ ਮਹਿਸੂਸ ਕਰ ਰਹੇ ਹੋ?
ਬਹੁਤ ਫਖਰ ਵੀਰ ਜੀ, ਦੇਖ ਲਓ ਤੁਸੀਂ ਹੁਣ ਸਾਰਾ ਪਿੰਡ ਨਾਲ ਹੈ, ਸਾਰੇ ਭੈਣ ਭਾਈ ਨਾਲ ਹੈ ਜੀ, ਫਖਰ ਤਾਂ ਫਿਰ ਹੁੰਦਾ ਹੀ ਹੈ ਜੀ।
ਸੋ ਇਸ ਦੀ ਉਮਰ ਦੇ ਜੋ ਬੱਚਿਆਂ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ। ਆਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਜ਼ਰੂਰੀ ਨਹੀਂ ਵੀ ਪਹਿਲਵਾਨੀ ਹੈ, ਕੋਈ ਵੀ ਗੇਮਾਂ ਮਤਲਬ ਹਿੱਸਾ ਲਓ ਤਾਂ ਕਿ ਅੱਗੇ ਵਧੋ। ਗੇਮ ਵਾਲਾ ਬੱਚਾ ਹੁਣ ਦੇਖੋ ਜੀ, ਜਿਹੜੇ ਗੇਮ ਹੁੰਦੇ ਸਪੋਰਟਸਮੈਨ ਨਹੀਂ, ਆਪਾਂ ਜਿੰਨੀ ਮਰਜ਼ੀ ਪੜ੍ਹਾਈ ਕਰ ਲਓ, ਨੌਕਰੀ ਨਹੀਂ ਮਿਲਦੀ ਹੈਗੀ। ਜਿਹੜੇ ਸਪੋਰਟਸਮੈਨ ਹੁੰਦੇ ਆ ਜੀ, ਹੁਣ ਜਿਵੇਂ ਬਾਹਰੋਂ ਗੋਲਡ ਲੈ ਕੇ ਆਏ ਜੀ, ਆਪਣੀ ਉਮਰ ਮਾ ਲੈ ਕੇ ਆਂਦੀ, ਹਜੇ ਤਾਂ ਉਮਰ ਤੋਂ ਪਹਿਲਾਂ ਲੈ ਕੇ ਆਈ ਜੀ। ਸਾਢੇ ਚੌਦਾਂ ਸਾਲ ਦੀ ਉਮਰ ਹੈ ਮੇਰੀ ਬੇਟੀ ਦੀ, ਅੰਡਰ ਪੰਦਰਾਂ ਮੈਂ ਲੜਨ ਗਈ ਸੀ, ਅੰਡਰ ਸਤਾਰਾਂ ਮੈਂ, ਅੰਡਰ ਵੀਹ, ਤੇਈ, ਤਾਂ ਆਂਦੀ ਸਾਰੇ ਮਤਲਬ ਗੌਰਮੈਂਟ ਬੱਚੇ ਨੂੰ ਨੌਕਰੀ ਵੀ ਦਿੰਦੀ ਹੈ, ਸਾਰੀ ਸਹੂਲਤ ਦਿੰਦੀ ਹੈ ਜੀ, ਉਹ ਜਿਹੜੀ ਅਸੀਂ ਪੜ੍ਹਾਈ ਨਾਲ ਵੀ ਨਹੀਂ ਪੂਰੀ ਕਰ ਸਕਦੇ।
ਸੋ ਸੋ ਜਿੱਦਾਂ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਹੁੰਦੀ ਹੈ ਕਿ ਸਾਡੇ ਬੱਚੇ ਆ ਜੋ ਅਸੀਂ ਉਹਨਾਂ ਨੂੰ ਘਰ ਤੋਂ ਬਾਹਰ ਨਹੀਂ ਕੱਢਣਾ, ਉਹਨਾਂ ਦੀ ਸੋਚ ਸੀਗੀ।
ਹਾਂਜੀ।
ਸੋ ਉਹ ਸੋਚ ਪੂਰਬੀ ਨੂੰ ਦੇਖਦੇ ਹੋਏ ਇੱਕ ਗਲਤ ਮੈਸੇਜ ਪਾਸੇ ਜਾ ਰਹੀ ਹੈ।
ਹਾਂ, ਉਹ ਵੀ ਪੁਰਾਣੇ ਜ਼ਮਾਨੇ ਮੈਂ ਵੀ ਲੋਕ ਸਹੀ ਤੇ ਜੀ, ਉਸ ਟਾਈਮ ਕੁੜੀਆਂ ਦਾ ਇੰਨਾ ਹੁੰਦਾ ਨਹੀਂ ਤਾਂ। ਹੁਣ ਤਾਂ ਚਲੋ ਜੀ ਕੁੜੀਆਂ ਮੁੰਡਿਆਂ ਤੋਂ ਅੱਗੇ ਆ, ਹੁਣ ਸਾਨੂੰ ਮਤਲਬ ਉਹ ਸੋਚ ਨੂੰ ਥੋੜ੍ਹਾ ਚੇਂਜ ਕਰਨਾ ਚਾਹੀਦਾ ਜੀ। ਬਾਕੀ ਹੁਣ ਜਿਵੇਂ ਅਸੀਂ ਨਾਲ ਹੈ, ਮਾਂ ਬਾਪ ਟੱਚ ਹੁੰਦੇ ਆ ਨਾ, ਫਿਰ ਬੱਚਾ ਨਹੀਂ ਵਿਗੜ ਸਕਦਾ ਜੀ। ਜਿਵੇਂ ਹੁਣ ਅਸੀਂ ਨਾਲ ਹੈ ਤਾਂ ਸਾਡੇ ਬੱਚੇ ਪਰ ਕਿਹਾ ਜਿਹੜੇ ਹੋਰ ਬੱਚੇ ਆ, ਉਹ ਵੀ ਸਾਨੂੰ ਆਪਣੇ ਤੋਂ ਵੱਧ ਕੋਈ ਆਂਚ ਨਹੀਂ ਜੀ ਆਊਗੀ।
ਠੀਕ ਹੈ, ਧੰਨਵਾਦ।
ਹਾਂਜੀ, ਧੰਨਵਾਦ।